ਵਿਰੋਧੀ ਪਾਰਟੀਆਂ ਨੂੰ ਹਜਮ ਨਹੀਂ ਹੋ ਰਹੀ ਪੰਜਾਬ ਵਿੱਚ ਸਾਈ ਸਿੱਖਿਆ ਕ੍ਰਾਂਤੀ ਰਮਨ ਬਹਿਲ ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਨੇ ਸਿੱਖਿਆ ਕ੍ਰਾਂਤੀ ਤੇ ਸਕੂਲ ਆਫ ਕਮੀਨਸ ਗੁਰਦਾਸਪੁਰ ਵਿਖੇ ਵਿਕਾਸ ਕਾਰਜਾਂ ਦਾ ਕੀਤਾ ਉਦਘਾਟਨ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਰੈਂਕਰ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਰਾਹੀਂ ਜਿੱਥੇ ਸਕੂਲਾਂ ਵਿੱਚ ਬੁਨਿਆਦੀ ਢਾਂਚੇ ਵਿੱਚ ਵੱਡੇ ਸੁਧਾਰ ਲਿਆਂਦੇ ਗਏ ਹਨ ਉੱਥੇ ਇਸ ਨਾਲ ਸਕੂਲਾਂ ਵਿੱਚ ਪੜ੍ਹਾਈ ਦੇ ਮਿਆਰ ਵਿੱਚ ਵੀ ਵਾਧਾ ਹੋਇਆ ਹੈ। ਮਾਨ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੇ ਨਾਲ ਸਿੱਖਿਆ ਖੇਤਰ ਵਿੱਚ ਇੱਕ ਸੁਨਹਿਰੀ ਯੁੱਗ ਸ਼ੁਰੂਆਤ ਹੋਈ ਹੈ। ਇਹ ਪ੍ਰਗਟਾਵਾ ਪੰਜਾਬ ਹਲਤ ਸਿਸਟਮਸ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਨੇ ਸਕੂਲ ਆਫ ਫੈਮਿਨੈਸ ਗੁਰਦਾਸਪੁਰ ਵਿਖੇ ਸਿੱਖਿਆ ਕ੍ਰਾਂਤੀ ਤੇ ਨਵੇਂ ਬਣੇ ਸਮਾਰਟ ਕਲਾਸਰੂਮ ਅਤੇ ਮੈਨੇਜਮੈਂਟ ਲੈਬ ਦਾ ਉਦਘਾਟਨ ਕਰਨ ਮੌਕੇ ਹਾਜ਼ਰ ਵਿਦਿਆਰਥੀਆਂ ਦੇ ਮਾਪਿਆਂ ਅਤੇ ਸ਼ਹਿਰ ਵਾਸੀਆਂ ਨੂੰ ਸੰਬੋਧਨ ਕਰਦਿਆਂ ਕੀਤਾ ਕਾਂਗਰਸ ਸਮੇਤ ਵਿਰੋਧੀ ਪਾਰਟੀਆਂ ਉੱਪਰ ਨਿਸ਼ਾਨਾ 사ਦਿਆਂ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਨੇ ਸਿੱਖਿਆ ਕ੍ਰਾਂਤੀ ਦਾ ਵਿਰੋਧ ਕਰਕੇ ਇਹ ਸਾਬਤ ਕਰ ਦਿੰਦਾ ਹੈ ਕਿ ਇਹ ਪਾਰਟੀਆਂ ਪੰਜਾਬ ਦੇ ਆਮ ਘਰਾਂ ਦੇ ਬੱਚਿਆਂ ਨੂੰ ਸਿੱਖਿਆ ਦੇਣ ਦੇ ਹੱਕ ਵਿੱਚ ਨਹੀਂ ਹਨ ਉਹਨਾਂ ਕਿਹਾ ਕਿ ਵਿਰੋਧੀ ਧਿਰਾਂ ਦਾ ਇਹ ਵਿਰੋਧ ਸਾਡੇ ਬੱਚਿਆਂ ਨੂੰ ਸਿੱਖਿਆ ਤੋਂ ਵਾਂਝੇ ਰੱਖਣ ਦੀ ਕੋਝ ਯਤਨ ਹਨ ਜੋ ਕਿ ਆਮ ਆਦਮੀ ਪਾਰਟੀ ਕਦੇ ਵੀ ਕਾਮਯਾਬ ਨਹੀਂ ਹੋਣ ਦੇਵੇਗੀ ਉਹਨਾਂ ਕਿਹਾ ਕਿ ਰਵਾਇਤੀ ਪਾਰਟੀਆਂ ਨੇ ਆਪਣੀਆਂ ਸਰਕਾਰਾਂ ਦੌਰਾਨ ਸਿੱਖਿਆ ਨੂੰ ਪੂਰੀ ਤਰ੍ਹਾਂ ਅਣਗੌਲਿਆ ਕਰ ਰੱਖਿਆ ਜਿਸ ਦੀ ਸਿੱਖਿਆ ਨਿਕਲੇ ਕਿ ਸੂਬਾ ਪੰਜਾਬ ਪੜਾਈ ਵਿੱਚ ਬਹੁਤ ਪਛੜ ਗਿਆ ਪਿਛੀਆਂ ਸਰਕਾਰਾਂ ਮਿਲੇ ਸਰਕਾਰੀ ਸਕੂਲਾਂ ਵਿੱਚ ਜਿੱਥੇ ਬੁਨਿਆਦੀ ਸਹੂਲਤਾਂ ਦੀ ਘਾਟ ਸੀ ਉੱਥੇ ਸਕੂਲ ਵਿਆਪਕ ਤੋਂ ਸਖਣੇ ਸਨ ਪਰ ਹੁਣ ਪੜਾਈ ਤੇ ਸਹੂਲਤਾਂ ਦੇ ਪੱਖ ਤੋਂ ਸਰਕਾਰੀ ਸਕੂਲ ਕਿਸੇ ਵੀ ਮਹਿੰਗੇ ਪ੍ਰਾਈਵੇਟ ਸਕੂਲ ਨਾਲੋਂ ਘਾਟ ਨਹੀਂ ਹਨ ਉਲਕਾ ਕਿਹਾ ਕਿ ਸਿੱਖਿਆ ਕ੍ਰਾਂਤੀ ਸਦਕਾ ਹੀ ਹੁਣ ਸੂਬੇ ਦੇ ਲੋਕ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਅਜਪਾਸ ਸਕੂਲ ਆਫ ਐਮੀਨੈਂਸ ਜਿਹਨੂੰ ਪੌਪੂਲਰਲੀ ਮੁੰਨਿਆਂ ਦਾ ਸਕੂਲ ਬਰਦਾਸਪੁਰ ਕਿਹਾ ਜਾਂਦਾ ਹੈ ਔਰ ਉਹਦੇ ਵਿੱਚ ਅੱਜ ਵੱਖ-ਵੱਖ ਵਿਕਾਸ ਦੇ ਕਾਰਜਾਂ ਦਾ ਉਦਘਾਟਨ ਕੀਤਾ ਇਹਦੇ ਵਿੱਚ ਪਿਛਲੇ ਸਾਲਾਂ ਦੇ ਤਕਰੀਬਨ 36 ਲੱਖ 49 ਹਜ਼ਾਰ ਤੇ 597 ਰੁਪਏ ਖਰਚ ਆਏ ਨੇ ਔਰ ਸਭ ਤੋਂ ਚੰਗੀ ਗੱਲ ਜੋ ਮੈਨੂੰ ਅੱਜ ਲੱਗ ਰਹੀ ਹੈ ਕਿ ਅਸੀਂ ਜਿਸ ਲੈਬ ਦੇ ਵਿੱਚ ਖੜੇ ਆ ਇਹਦੇ ਵਿੱਚ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਦਾ 메인 ਉਦਮ ਹੈ ਕਿ ਅਸੀਂ ਬੱਚਿਆਂ ਨੂੰ ਨੌਕਰੀ ਲੈਣ ਵਾਲੇ ਨਹੀਂ ਨੌਕਰੀ ਦੇਣ ਵਾਲੇ ਬਣਾਉਣਾ ਉਸ ਪ੍ਰਯਾਸ ਦੇ ਵਿੱਚ ਇਹ ਸਬਜੈਕਟ ਜਿਹੜਾ ਇੰਟਰੋਡਿਊਸ ਕੀਤਾ ਗਿਆ ਜਿਹਦੇ ਵਿੱਚ ਬੱਚਿਆਂ ਨੂੰ ਪਤਾ ਲੱਗੇਗਾ ਕਿ ਆਪਾਂ ਇਹ ਬਿਜ਼ਨਸ ਕਿਵੇਂ ਕਰਨਾ ਹੈ ਬਿਜ਼ਨਸ ਨੂੰ ਕਿਵੇਂ ਬਣਾਉਣਾ ਕਿਵੇਂ ਸੈਟਅਪ ਕਰਨਾ ਔਰ ਕੀ ਕੀ ਉਹਦੀਆਂ ਫੈਸਿਲਿਟੀਆਂ ਸਾਨੂੰ ਮਿਲ ਸਕਦੀਆਂ ਨੇ ਸੋ ਇਹ ਪਹਿਲੀ ਵਾਰੀ ਹੋਇਆ कि ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਉਹਨਾਂ ਨੇ ਸਿੱਖਿਆ ਕ੍ਰਾਂਤੀ ਲਿਆਂਦੀ ਔਰ ਅਰਜੋਤ ਵੈਸੀ ਦੇ ਪ੍ਰਯਾਸਾਂ ਨਾਲ ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਤੇ ਸਬਜੈਕਟ ਵੀ ਇੰਟਰੋਡਿਊਸ ਹੋ ਗਿਆ ਸੋ ਜਸਵੰਤ ਇਹ ਸਬਜੈਕਟ ਦੇ ਨਾਮ ਸਰਕਾਰ ਦੀ ਮੰਚਾ ਇਹ ਆ ਕਿ ਆਪਾਂ ਬੱਚਿਆਂ ਨੂੰ ਏਮਪਲੋਇਰਸ ਬਣਾਉਣਾ ਤਾਂ ਕਿ ਉਹ ਅੱਗੇ ਏਮਪਲੋਇਮੈਂਟ ਜਨਰੇਟ ਕਰ ਸਕਣ ਇੰਨੇ ਸਾਲ ਤੇ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਦੀ ਗੱਲ ਚੱਲਦੀ ਰਹੀ ਔਰ ਇਹੀ ਅਸੀਂ ਕਹਿੰਦੇ ਰਿਹਾ ਵੀ ਬੱਚਿਆਂ ਨੂੰ ਰੋਜ਼ਗਾਰ ਦਿਓ ਅਰੇ ਪਹਿਲੀ ਸਰਕਾਰ ਆ ਜਿਨੇ ਇਹ ਫੈਸਲਾ ਕੀਤਾ ਕਿ ਰੋਜ਼ਗਾਰ ਦੇ ਨਾਲ-ਨਾਲ ਬੱਚਿਆਂ ਨੂੰ ਰੋਜ਼ਗਾਰ ਦੇਣ ਵਾਲੇ ਬਣਾਉਣਾ ਸੋ ਮੈਨੂੰ ਖੁਸ਼ੀ ਹੋਈ ਆ ਇਹ ਮਿਆਰੀ ਸਕੂਲ ਆ ਔਰ ਇਹ ਸਕੂਲ ਦੇ ਨਾਲ ਗੁਰਦਾਸਪੁਰ ਦਾ ਇਤਿਹਾਸ ਜੁੜਿਆ ਇਹ ਸਕੂਲ ਨੇ ਬਹੁਤ ਸਾਰੇ ਵੱਖਰੇ ਵੱਖਰੇ ਸ਼ਖਸੀਅਤਾਂ ਵੱਖਰੀ ਵੱਖਰੀ ਟੀਮ ਦੇ ਵਿੱਚ ਸਮਾਜ ਨੂੰ ਦਿੱਤੀਆਂ ਨੇ ਸੋ ਮੈਨੂੰ ਇੱਥੇ ਆ ਕੇ ਖੁਸ਼ੀ ਵੀ ਹੁੰਦੀ ਆ ਔਰ ਇਸ ਧਰਤੀ ਨੂੰ ਨੰਮਨ ਵੀ ਕਰਦੇ ਆ ਇਹ ਧਰਤੀ ਬੜੀ ਪਵਿੱਤਰ ਹੈ ਇਸ ਧਰਤੀ ਨੇ ਬਹੁਤ ਵੱਡੇ ਵੱਡੇ ਆਲਾ ਆਲਾ ਅਫਸਰ ਵੀ ਦਾ ਕਰਕੇ ਸਮਾਜ ਨੂੰ ਦਿੱਤੇ ਔਰ ਜਿਹਦੇ ਨਾਲ ਅੱਜ ਸਮਾਜ ਜਿਹੜਾ ਉਹ ਖੜਾ ਸੋ ਮੈਨੂੰ ਅੱਜ ਇਹ ਕੇ ਵੀ ਦੱਸਦਿਆਂ ਖੁਸ਼ੀ ਆ ਕਿ ਪਹਿਲੀ ਵਾਰ ਜਿਹੜੇ ਸਾਡੇ ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਸੀਗੀਆਂ ਇਹ ਸਰਕਾਰ ਨੇ 50% ਪ੍ਰਮੋਸ਼ਨ ਕੋਟਾ ਵਧਾ ਕੇ 75% ਕਰਤਾ ਉਹਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਔਰ ਇਹਦੇ ਨਾਲ ਤਕਰੀਬਨ 500 ਪ੍ਰਿੰਸੀਪਲ ਜਿਹੜੇ ਨੇ ਉਹ ਪ੍ਰਮੋਟ ਹੋਣਗੇ ਤੇ ਵੱਖਰੀ ਵੱਖਰੀ ਜਗ੍ਹਾ ਤੇ ਤਨਤ ਹੋਣਗੇ ਸੋ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਭਗਵੰਤ ਮਾਨ ਜੀ ਦਾ ਔਰ ਇਸ ਤੋਂ ਇਲਾਵਾ ਟੀਚਰ ਸਹਿਬਾਨ ਨੂੰ ਪ੍ਰਿੰਸੀਪਲਸ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ ਗਿਆ ਜਾਕੀ ਉਥੋਂ ਉਥੋਂ ਦਾ ਸੈਟਅਪ ਦੇਖ ਕੇ ਆ ਉਥੋਂ ਦਾ ਐਜੂਕੇਸ਼ਨ ਸਿਸਟਮ ਨੂੰ ਸਮਝਣ ਔਰ ਉਹ ਜਿਹੜੇ ਮੁਲਕ ਸਾਡੇ ਤੋਂ ਕਈ ਸਾਲ ਅੱਗੇ ਨੇ ਉਹਨਾਂ ਤੋਂ ਐਕਸਪਰਟਾਈਜ਼ ਲਿਆ ਕੇ ਦੁਬਾਰਾ ਆਪਣੇ ਸੂਬੇ ਦੇ ਵਿੱਚ ਉਹਨੂੰ ਇੰਪਲੀਮੈਂਟ ਕਰਕੇ ਉਹਨਾਂ ਸਾਡੇ ਸੂਬੇ ਨੂੰ ਵੀ ਉਹਨਾਂ ਉਸ ਸਟੇਜ ਤੇ ਲੈ ਕੇ ਜਾਇਆ ਜਾਏ ਅਜਿਹਾ ਮੈਨੂੰ ਕਿਸੇ ਵਕਤ ਇਸ ਗੱਲ ਦਾ ਅਫਸੋਸ ਹੁੰਦਾ ਕਿ ਜਿਸ ਵਕਤ ਜਿਹੜੀਆਂ ਸਾਡੀਆਂ ਆਪੋਜੀਸ਼ਨ ਪਾਰਟੀਆਂ ਨੇ ਬਜਾਏ ਇਹਨੂੰ ਐਪਰੀਸ਼ੀਏਟ ਕਰਨ ਦੇ ਉਹਨਾਂ ਨੂੰ ਇਸ ਗੱਲ ਦੀ ਚਿਹੜ ਲੱਗਦੀ ਆ ਕਿ ਅਸੀਂ ਇੰਨੇ ਸਾਲ ਤੱਕ ਕਰ ਨਹੀਂ ਸਕੇ ਸਾਨੂੰ ਇਹ ਆਈਡੀਆ ਹੀ ਨਹੀਂ ਆਇਆ ਇਹ ਚਾਹੁੰਦੇ ਸੀਗੇ ਵੀ ਪੰਜਾਬ ਦੇ ਬੱਚੇ ਬਗੈਰ ਚਾਰਦਵਾਰੀ ਤੋਂ ਰਹਿਣ ਇਹ ਚਾਹੁੰਦੇ ਸੀ ਵੀ ਪੰਜਾਬ ਦੇ ਸਕੂਲਾਂ ਦੇ ਬੱਚੇ ਗੰਦੇ ਟਾਇਲਟਸ ਦੇ ਵਿੱਚ ਰਹਿਣ ਕਿਉਂਕਿ ਇਹਨਾਂ ਦੀ ਆਪਣੀ ਮਾਨਸਿਕਤਾ ਐਸੀ ਸੀਗੀ ਪਰ ਮਾਫਰੀ ਨਾ ਇਹ ਸਰਕਾਰ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਔਰ ਮਨੀਸ਼ ਸਸੋਡਿਆ ਜੀ ਦੀ ਸੋਚ ਦੇ ਜਿਨ੍ਹਾਂ ਨੇ ਹਰ ਸਕੂਲ ਦੇ ਵਿੱਚ ਉਹਨਾਂ ਨੇ ਕਿਹਾ ਬਾਉਂਡਰੀ ਵਾਲ ਜਿਹੜੀ ਆ ਮਸਟ ਹੋਣੀ ਚਾਹੀਦੀ ਆ ਆਡੀਓ ਸਾਹਿਬ ਆਪਾਂ ਵੇਖ ਕੇ ਆਏ ਆ ਇਹ ਸਕੂਲ ਦੀ ਬਾਉਂਡਰੀ ਵਾਲ ਥੋੜੀ ਜਿਹੀ ਇਨਕੰਪਲੀਟ ਸੀ ਆ ਜੋ ਵੀ ਤੁਸੀਂ ਕੰਪਲੀਟ ਕਰਤੀ ਆ ਟਾਇਲਟ ਜਿਹੜੇ ਨੇ ਉਹ ਵਧੀਆ ਹੋ ਗਏ ਨੇ ਕਮਰੇ ਬਹੁਤ ਛੋੜੇ ਬਣ ਗਏ ਨੇ ਨਤੀਜੇ ਦੇ ਤੌਰ ਤੇ ਸਕੂਲਾਂ ਦੇ ਵਿੱਚ ਟੀਚਰ ਸਾਹਿਬਾਨ ਨੂੰ ਮੈਂ ਮੁਬਾਰਕ ਦੇਣਾ ਜਿਨ੍ਹਾਂ ਨੇ ਵਕਰੀ ਵਕਰੀ ਐਜੂਕੇਸ਼ਨ ਪਾਰਕ ਜਿਹੜੇ ਨੇ ਤਿਆਰ ਕੀਤੇ ਨੇ ਇਨਫੋਰਮੇਸ਼ਨ ਦੇਣ ਵਾਸਤੇ ਬੋਰਡਸ ਸਾਈਡ ਬੋਰਡਸ ਲਗਾਏ ਨੇ ਸੋ दैट ਬੱਚਿਆਂ ਨੂੰ ਅਕੈਡੈਮਿਕ ਤੋਂ ਇਲਾਵਾ ਇਹ ਚੀਜ਼ਾਂ ਵੀ ਜੜੀਆਂ ਨੇ ਉਹ ਸਾਹਮਣੇ ਹੋਣ ਸੋ ਅੱਜ ਜਿਹੜੀ ਸਿੱਖਿਆ ਦੇ ਵਿੱਚ ਕ੍ਰਾਂਤੀ ਆ ਉਹ ਰੰਗ ਲੈ ਕੇ ਆ ਰਹੀ ਹੈ ਔਰ ਅੱਜ ਮੈਂ ਬੇਨਤੀ ਕਰੂੰਗਾ ਆਪੋਜੀਸ਼ਨ ਪਾਰਟੀਆਂ ਨੂੰ ਵੀ ਇਹਦੀ ਮੁਖਾਲਫਤ ਕਰਨ ਦੀ ਬਜਾਏ ਇਸ ਗੱਲ ਦੀ ਤੌਰਤਾ ਕਰੋ ਇਸ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਸਰਕਾਰ ਨੇ ਆ ਕੇ ਆ ਕੰਮ ਕੀਤੇ ਨੇ ਜਿਸ ਵਕਤ ਸਾਡੇ ਬੱਚੇ ਆਉਣ ਵਾਲੀ ਪੀੜ੍ਹੀ ਆ ਇਹਨਾਂ ਵਿੱਚੋਂ ਬਹੁਤ ਸਾਰੇ ਰੋਲ ਮਾਡਲਸ ਨਿਕਲ ਲੈਣੇ ਇਹਨਾਂ ਵਿੱਚੋਂ ਬਹੁਤ ਸਾਰੇ ਚਾਂਦਨ ਮੁਰਾਰੇ ਆਉਣੇ ਨੇ ਸੋ ਅੱਜ ਉਹਨਾਂ ਦੀ ਅਪਬ੍ਰਿੰਗਿੰਗ ਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਹਿੱਸਾ ਇਹ ਜਿਹੜੀ ਮਾਨਸਿਕਤਾ ਆਪਣੀ ਕਮਜ਼ੋਰ ਮਾਨਸਿਕਤਾ ਨੂੰ ਛੱਡ ਦੇ